ਸਰ ਤੁਸੀਂ ਆਮ ਪਾਰਟਿਜਨ ਨਾਲ ਵੀ ਕਲਕੀ ਕੰਮ ਕਰਦੇ ਪਏ ਆ ਤਾਂ ਵਪਾਰ ਮੰਡਲ ਤੇ ਨਾਲ ਵੀ ਤਾਂ ਜਿਹੜੇ ਸਰਕਾਰ ਵੱਲੋਂ ਜਿਹੜੀ ਪੰਜਾਬੀ ਭਾਸ਼ਾ ਨੂੰ ਲੈ ਕੇ ਜਿਹੜੇ ਉਪਰਾਲੇ ਕੀਤੇ ਜਾਂਦੇ ਤਾਂ ਕਿਸ ਤਰੀਕੇ ਨਾਲ ਕਹਾਂ ਲੋ ਕਿ ਅੱਜ ਦੀ ਮੀਟਿੰਗ ਨੂੰ ਤੁਸੀਂ ਦੇਖਦੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਵਪਾਰੀ ਭਰਾ ਸਾਰੇ ਆਏ ਨੇ ਵਪਾਰ ਮੰਡਲ ਦੀ ਪੂਰੀ ਟੀਮ ਆਈ ਕੂਟ ਥਲੇ ਦੀ ਮਾਜੇ ਸਾਹਿਬ, ਰੋੜਾ ਸਾਹਿਬ, ਪਾੜੀਆ ਸਾਹਿਬ, ਜੈਨ ਸਾਹਿਬ, ਤਸੀਰ ਸਾਹਿਬ, ਬੋਰ ਸਿੰਘ ਜੀ ਸਾਰੇ ਸਾਥੀ ਆਏ ਨੇ ਔਰ ਮੈਂ ਸਭ ਤੋਂ ਪਹਿਲਾਂ ਤੇ ਵਧਾਈ ਦਿੰਨਾ ਸਾਡੇ ਜ਼ਿਲ੍ਹਾ ਭਾਸ਼ਾ ਅਫਸਰ ਜਸਪ੍ਰੀਤ ਕੌਰ ਜੋ ਕਿ ਬੜੇ ਲੰਮੇ ਸਮੇਂ ਤੋਂ ਮਾਂ ਬੋਲੀ ਪੰਜਾਬੀ ਦੀ ਖਿਦਮਤ ਕਰ ਰਹੇ ਨੇ ਭਾਵੇਂ ਪੰਜਾਬ ਦੇ ਵਿੱਚ ਇਸ ਵੇਲੇ ਬੜੀ ਵਧੀਆ ਹਵਾ ਚੱਲ ਰਹੀ ਹੈ ਕਿਉਂਕਿ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਦੇ ਵਿੱਚ ਜਿਹੜੇ ਇਸ ਵੇਲੇ ਹੈੱਡ ਬੈਠੇ ਨੇ ਉਹ ਵੀ ਸਾਡੇ ਪਰਮ ਮਿੱਤਰ ਨੇ ਬਹੁਤ ਵੱਡੇ ਸਹਿਯੋਤਕਾਰ ਨੇ ਤੇ ਉਹਨਾਂ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਅਸੀਂ ਉਹਨਾਂ ਦੀ ਵਪਾਰੀ ਸਾਰੇ ਪਾਲਣਾ ਕਰਾਂਗੇ ਔਰ ਮੈਂ ਸਾਰੇ ਵਪਾਰੀ ਭਰਾਵਾਂ ਨੂੰ ਇੱਕ ਵਪਾਰੀ ਹੋਣ ਦੇ ਨਾਤੇ ਕਿਉਂਕਿ ਸਰਕਾਰ ਨੇ ਮੈਨੂੰ ਟ੍ਰੇਡ ਵਿੰਗ ਕਪੂਰਥਲਾ ਦਾ ਜ਼ਿਲ੍ਹਾ ਪ੍ਰਧਾਨ ਲਾਇਆ ਹੈ ਔਰ ਜਿਹੜੇ ਸਾਡੇ ਵਪਾਰੀ ਭਰਾ ਨੇ ਉਹ ਅਲੱਗ-ਅਲੱਗ ਜਿਹੜੇ ਖੇਤਰ ਵਿੱਚ ਕੰਮ ਕਰਦੇ ਨੇ ਉਹਦੇ ਪ੍ਰਧਾਨ ਨੇ ਦਰਜਾ-ਦਰਜਾ ਹੋ ਰਾਹੂ ਨੇ ਅਸੀਂ ਸਾਰੇ ਰਲ ਕੇ ਇਹ ਸੇਵਾ ਨਿਭਾਵਾਂਗੇ ਔਰ ਵਪਾਰੀ ਭਰਾਵਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਆਪਣੀ ਦੁਕਾਨ ਦੇ ਜਿਹੜੇ ਸਾਈਨ ਬੋਰਡ ਹੈ ਉਹ ਵਿਸ਼ੇਸ਼ ਤੌਰ ਤੇ ਪਹਿਲਾਂ ਉੱਪਰ ਪੰਜਾਬੀ ਚ ਅੰਕਿਤ ਹੋਣ ਤੇ ਲੋੜ ਅਨਸਾਰ ਅੰਗਰੇਜ਼ੀ ਚ ਵੀ ਅੰਕਿਤ ਹੁਣ ਕਿਉਂਕਿ ਸਾਡੀ ਮਜਬੂਰੀ ਬਣ ਗਈ ਹੈ ਕਿ ਬਹੁਤੇ ਲੋਕ ਜਿਹੜੇ ਨੇ ਅਦਰ ਸਟੇਟ ਤੋਂ ਅਦਰ ਕੰਟਰੀਸ ਤੋਂ ਆਉਂਦੇ ਨੇ ਉਹ ਅੰਗਰੇਜ਼ੀ ਨੂੰ ਪਹਿਲ ਦਿੰਦੇ ਨੇ ਪਰ ਮਾਂ ਬੋਲੀ ਪੰਜਾਬੀ ਦੀ ਗੱਲ ਕਰਾਂ ਤੇ ਅੱਜ ਮੈਨੂੰ ਸੁੱਖੀ ਬਾਠ ਯਾਦ ਆ ਰਹੇ ਨੇ ਸਰੀ ਕੈਨੇਡਾ ਵਾਲੇ ਉਹ ਗੱਲ ਰਹਿ ਗਈ ਸੀ ਬਾਠ ਸਾਹਿਬ ਲਗਭਗ 50-55 ਸਾਲਾਂ ਤੋਂ ਸਰੀ ਕੈਨੇਡਾ ਰਹਿੰਦੇ ਨੇ ਉਹਨਾਂ ਦਾ ਕਾਰਾਂ ਦਾ ਟਰੱਕਾਂ ਦਾ ਆਪਣਾ ਸ਼ੋਅਰੂਮ ਹੈ ਔਰ ਸਾਲ ਦੇ ਵਿੱਚ 8-9 ਮਹੀਨੇ ਉਹ ਪੰਜਾਬ ਚ ਹੁੰਦੇ ਨੇ ਪਹਿਲਾਂ ਉਹਨਾਂ ਨੇ ਸਾਡੇ ਰਾਈ ਸਾਡੇ ਬੜੇ ਪਰਮ ਮਿੱਤਰ ਨੇ ਜਸਪ੍ਰੀ ਤੂਰਾ ਨਾਲ ਬੜੀ ਸਾਂਝ ਹੈ ਜਦੋਂ ਵੀ ਉਹ ਪੰਜਾਬ ਚ ਆਉਂਦੇ ਨੇ ਕਪੂਰਥਲੇ ਆਉਂਦੇ ਨੇ ਸਾਡੇ ਕੋਲ ਆਉਂਦੇ ਨੇ ਉਹਨਾਂ ਨੇ ਮਾਂ ਬੋਲੀ ਪੰਜਾਬੀ ਦੀ ਬੜੀ ਵੱਡੀ ਸੇਵਾ ਕੀਤੀ ਹੈ ਹੁਣ ਇਸ ਤਰ੍ਹਾਂ ਦੀ ਸੇਵਾ ਤੋਂ ਪ੍ਰੇਰਿਤ ਹੋ ਕੇ ਜਿਹੜੇ ਆਮ ਪ੍ਰਵਾਸੀ ਭਰਾਵਾਂ ਦੀ ਸੇਵਾ ਤੋਂ ਪ੍ਰੇਰਿਤ ਹੋ ਕੇ ਸਾਡੀ ਪੰਜਾਬ ਸਰਕਾਰ ਵੀ ਇਹ ਪੱਬਾ ਪਾਰ ਹੋਈ ਹੈ ਕਿ ਪੰਜਾਬੀ ਨੂੰ ਵੱਧ ਤੋਂ ਵੱਧ ਪ੍ਰੋਮੋਟ ਕਰਨ ਵਾਸਤੇ ਅਸੀਂ ਮਾਂ ਬੋਲੀ ਪੰਜਾਬੀ ਨੂੰ ਹੋਰ ਉਤਸ਼ਾਹਿਤ ਕਰਨ ਵਾਸਤੇ ਬਜ਼ਾਰਾਂ ਦੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਹੈ ਤੇ ਯੋਗ ਸਹਿਯੋਗ ਸਹਾਈਤਾ ਕਰੀਏ ਪੰਜਾਬੀ ਪਹਿਲ ਦੇ ਆਧਾਰ ਤੇ ਔਰ ਅਦਰ ਜਿਹੜੀ ਦੂਜੀ ਬੋਲੀ ਹੈ ਅੰਗਰੇਜ਼ੀ ਬੋਲੀ ਉਸ ਭਾਸ਼ਾ ਵਿੱਚ ਆਪਾਂ ਬੋਰਡ ਲਗਾਉਣੇ ਨੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ